Jagbani ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ। ਪਟਿਆਲਾ ਜ਼ਿਲ੍ਹਾ ਦੇ ਵਿੱਚ ਲਗਾਤਾਰ ਫੈਲ ਰਹੇ ਡਾਇਰੀਆ ਦੀ ਬਿਮਾਰੀ ਨੂੰ ਲੈ ਕੇ ਸਿਹਤ ਵਿਭਾਗ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਸੈਂਪਲ ਭਰਦਾ ਹੋਇਆ ਨਜ਼ਰ ਆ ਰਿਹਾ ਹੈ। ਪਟਿਆਲਾ ਦੀ ਜੇਕਰ ਗੱਲ ਕਰਾਂਗੇ ਤਾਂ ਪਟਿਆਲਾ ਦੇ ਸਿਵਲ ਸਰਜਨ ਡਾਕਟਰ ਸੰਜੇ ਗੋਇਲ ਜਿਹੜੇ ਨੇ, ਉਹ ਆਪਣੀ ਟੀਮ ਦੇ ਨਾਲ ਵੱਖ-ਵੱਖ ਇਲਾਕਿਆਂ ਦੇ ਵਿੱਚ ਜਾ ਕੇ ਜਿਹੜਾ ਕਹਿ ਸਕਦੇ ਹਾਂ ਕਿ ਲੋਕਾਂ ਦੇ ਨਾਲ ਗੱਲਬਾਤ ਕਰ ਰਹੇ ਨੇ ਅਤੇ ਡਾਇਰੀਆ ਦੇ ਜਿਹੜੇ ਲਗਾਤਾਰ ਪ੍ਰਕੋਪ ਸਾਹਮਣੇ ਆ ਰਿਹਾ ਤਾਂ ਉਸ ਨੂੰ ਲੈ ਕੇ ਸੈਂਪਲ ਭਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਇਲਾਕਾ ਤੁਸੀਂ ਦੇਖੋਗੇ ਕਿ ਝਿੱਲ ਪਿੰਡ ਦਾ ਇਲਾਕਾ ਹੈ, ਤਾਂ ਉਸ ਥਾਂ ਦੇ ਉੱਪਰ ਜਿਹੜਾ ਪਹੁੰਚੇ ਨੇ ਅੱਜ, ਤਾਂ ਉੱਥੇ ਪਹੁੰਚ ਕੇ ਜਿਹੜੇ ਸੈਂਪਲ ਨੇ ਉਹ ਭਰੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜੇ ਲੋਕ ਪਾਣੀ ਪੀਂਦੇ ਨੇ ਤਾਂ ਉਸ ਪਾਣੀ ਦੇ ਜਿਹੜੇ ਸੈਂਪਲ ਨੇ ਉਹ ਲਏ ਜਾ ਰਹੇ ਨੇ। ਤਾਂ ਇਹ ਤਸਵੀਰ ਵੀ ਤੁਸੀਂ ਦੇਖੋਗੇ ਕਿ ਜਿਹੜੇ ਸੈਂਪਲ ਨੇ ਉਹ ਲਗਾਤਾਰ ਭਰੇ ਜਾ ਰਹੇ ਨੇ, ਤੇ ਜਿਸ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਲਗਾਤਾਰ ਜਿਹੜੇ ਕੇਸ ਸਾਹਮਣੇ ਆ ਰਹੇ ਸੀਗੇ ਤਾਂ ਉਹਨਾਂ ਨੂੰ ਲੈ ਕੇ ਅੱਜ ਜਿਹੜੇ ਪਾਣੀ ਦੇ ਸੈਂਪਲ ਨੇ ਉਹ ਲਏ ਜਾ ਰਹੇ ਨੇ। ਤਾਂ ਡਾਕਟਰ ਸੰਜੇ ਗੋਇਲ ਜਿਹੜੇ ਪਹੁੰਚੇ ਹੋਏ ਨੇ, ਉਹਨਾਂ ਨਾਲ ਗੱਲਬਾਤ ਵੀ ਕਰਾਂਗੇ, ਲੇਕਿਨ ਇੱਕ ਪਾਸੇ ਜਿੱਥੇ ਸੈਂਪਲ ਭਰੇ ਜਾ ਰਹੇ ਨੇ ਤਾਂ ਦੂਜੇ ਪਾਸੇ ਗੱਲਬਾਤ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਹੁਣ ਤੱਕ ਕਿੰਨੇ ਕੁ ਮਾਮਲੇ ਸਾਹਮਣੇ ਆਏ ਨੇ ਤੇ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਜਾ ਕੇ ਆਪਾਂ ਸਰਵੇ ਕਰ ਚੁੱਕੇ ਹਾਂ?
ਇਸ ਏਰੀਏ ਦੇ ਵਿੱਚ ਟੋਟਲ ਕੱਲ੍ਹ ਤੋਂ ਲੈ ਕੇ ਹੁਣ ਤੱਕ ਬੱਤੀ ਕੇਸ ਸਾਹਮਣੇ ਆਏ ਨੇ। ਇਹਨਾਂ ਦੇ ਵਿੱਚੋਂ ਤਿੰਨ ਕੇਸ ਤ੍ਰਿਪੜੀ ਹਸਪੀਟਲ ਦੇ ਵਿੱਚ ਦਾਖਲ ਸੀ ਤੇ ਦੋ ਰਜਿੰਦਰਾ ਹਸਪੀਟਲ। ਤ੍ਰਿਪੜੀ ਦੇ ਵਿੱਚ ਇੱਕ ਪੇਸ਼ੈਂਟ ਡਿਸਚਾਰਜ ਹੋ ਚੁੱਕਿਆ ਸੈਟੀਸਫੈਕਟਰੀ ਕੰਡੀਸ਼ਨ 'ਚ, ਬਾਕੀ ਸਾਰੇ ਦੇ ਸਾਰੇ ਪੇਸ਼ੈਂਟਾਂ ਸਟੇਬਲ ਹੈਗੇ ਆ, ਉਹਨਾਂ ਦੀ ਸੈਟੀਸਫੈਕਟਰੀ ਕੰਡੀਸ਼ਨ ਹੈਗੀ ਹੈ।
ਤੇ ਬਿਲਕੁਲ ਤੁਸੀਂ ਇਹ ਤਸਵੀਰ ਦੇਖ ਰਹੇ ਹੋ ਕਿ ਇੱਥੇ ਸੈਂਪਲ ਜਿਹੜੇ ਨੇ, ਜਿਹੜੇ ਪੀਣ ਵਾਲਾ ਪਾਣੀ ਹੈ ਉਸ ਦੇ ਲਏ ਜਾ ਰਹੇ ਨੇ। ਜਿਸ ਤਰ੍ਹਾਂ ਸਰ ਦੇਖਣ ਨੂੰ ਮਿਲ ਰਿਹਾ ਕਿ ਇੱਥੇ ਕਾਫੀ ਹੈ ਨਾ ਗਰੀਬ ਪਰਿਵਾਰ ਰਹਿੰਦੇ ਨੇ, ਜਿਸ ਤਰ੍ਹਾਂ ਝੁੱਗੀਆਂ ਝੋਪੜੀਆਂ ਵੀ ਹੈਗੀਆਂ ਨੇ ਆਸੇ-ਪਾਸੇ ਹੈ ਨਾ, ਉੱਥੇ ਦੇ ਬੱਚੇ ਵੀ ਕਾਫੀ ਜਿਹੜਾ ਪਾਣੀ ਹੁੰਦਾ ਗਰਮੀ ਕਰਕੇ ਉੱਥੇ ਨਹਾਉਂਦੇ ਨਜ਼ਰ ਆਉਂਦੇ ਨੇ।
ਅ- ਅਸੀਂ ਜਿਹੜੇ ਇੱਥੇ ਪਰਿਵਾਰ ਰਹਿ ਰਹੇ ਨੇ, ਉਹਨਾਂ ਸਾਰਿਆਂ ਨੂੰ ਸਾਡਾ ਸਟਾਫ ਜਾ ਜਾ ਕੇ, ਘਰੋਂ ਘਰੀ ਜਾ ਕੇ ਇਹ ਐਜੂਕੇਟ ਕਰ ਰਿਹਾ ਹੈ ਵੀ ਤੁਸੀਂ ਜਿਹੜਾ ਪਾਣੀ ਹੈ ਉਹ ਉਬਾਲ ਕੇ ਪੀਓ। ਨਾਲ ਕਲੋਰੀਨ ਦੀਆਂ ਟੈਬਲੇਟਸ ਦੇ ਰਿਹਾ, ਉਹਨਾਂ ਨੂੰ ਦੱਸ ਰਿਹਾ ਵੀ ਕਿੰਨੇ ਪਾਣੀ 'ਚ ਕਿੰਨੀਆਂ ਟੈਬਲੇਟਸ ਪਾਣੀਆਂ, ਉਸ ਪਾਣੀ ਦੀ ਵਰਤੋਂ ਕਰੋ। ਸੈਕੰਡਲੀ, ਸਾਫ ਸਫਾਈਆਂ ਦਾ ਖਿਆਲ ਰੱਖੋ, ਘਰ 'ਚ ਬਣੀਆਂ ਹੋਈਆਂ ਹੀ ਅ, ਜਿਹੜੀਆਂ ਚੀਜ਼ਾਂ ਹੈਗੀਆਂ ਉਹ ਵਰਤੋਂ ਕਰੋ, ਅ, ਚੀਜ਼ਾਂ ਨੂੰ ਢੱਕ ਕੇ ਰੱਖੋ ਤੇ ਬਿਮਾਰੀਆਂ ਤੋਂ ਜਿਹੜਾ ਹੈਗਾ ਬਚਾਓ ਕਰੋ, ਆਪਣਾ ਬਾਰ-ਬਾਰ ਹੱਥ ਧੋਵੋ। ਇਨ ਕੇਸ ਕਿਸੇ ਬੱਚੇ ਨੂੰ ਜਾਂ ਕਿਸੇ ਮਿਡਲ ਏਜ ਨੂੰ ਜਾਂ ਓਲਡ ਏਜ ਵਾਲੇ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਸਾਡੀ ਟੀਮ ਘਰੋਂ ਘਰੀ ਜਾ ਕੇ ਓ ਆਰ ਐਸ ਦੇ ਪੈਕਟ ਵੀ ਪ੍ਰੋਵਾਈਡ ਕਰ ਰਹੀ ਹੈ ਵੀ ਐਮਰਜੈਂਸੀ ਦੀ ਕੰਡੀਸ਼ਨ 'ਚ ਜੇ ਕਿਸੇ ਨੂੰ ਟੱਟੀਆਂ ਉਲਟੀਆਂ ਲੱਗਦੀਆਂ ਤਾਂ ਉਹਦੇ ਨਾਲ ਉਹਦਾ ਜਿਹੜਾ ਹੈਗਾ ਇਲਾਜ ਹੋ ਸਕੇ। ਨਾਲ ਇੱਥੇ ਸਾਡਾ ਅ, ਸਿਹਤ ਕਲੀਨਿਕ ਵੀ ਹੈ ਨਾਲ, ਜਿਹੜਾ ਕੱਲ੍ਹ ਅਸੀਂ ਸਾਰਾ ਦਿਨ ਓਪਨ ਰੱਖਿਆ ਤੇ ਉੱਥੇ ਲਗਾਤਾਰ ਵਰਕਿੰਗ ਹੋ ਰਹੀ ਹੈ। ਜੇ ਕਿਸੇ ਨੂੰ ਕੋਈ ਦਿੱਕਤ ਹੁੰਦੀ ਹੈ ਤਾਂ ਉੱਥੇ ਉਹਨਾਂ ਨੂੰ ਡਾਕਟਰ ਸਾਹਿਬ ਨੂੰ ਦਿਖਾ ਕੇ ਆ ਸਕਦਾ ਹੈ ਤੇ ਤ੍ਰਿਪੜੀ ਦਾ ਹਸਪੀਟਲ ਬਹੁਤ ਨੇੜੇ ਪੈਂਦਾ। ਸਾਰੇ ਅੰਡਰ ਟਰੀਟਮੈਂਟ ਹੈਗੇ ਆ, ਸਾਰੇ ਸਟੇਬਲ।
ਕੋਈ ਸਰ ਡੈਥ ਕੇਸ ਹੁਣ ਤੱਕ ਸਾਹਮਣੇ ਆਇਆ ਕੋਈ ਇਸ ਤਰ੍ਹਾਂ ਦਾ?
ਅਹ ਨਹੀਂ, ਹਾਲੇ ਤੱਕ ਕੋਈ ਡੈਥ ਕੇਸ ਨਹੀਂ ਸਾਹਮਣੇ ਆਇਆ।
ਤੇ ਬਿਲਕੁਲ ਅੱਗੇ ਵੱਲ ਨੂੰ ਵੀ ਚੱਲਦੇ ਹਾਂ। ਸਰ, ਲੋਕਾਂ ਨੂੰ ਵੈਸੇ ਕੀ ਸਲਾਹ ਦੇਣਾ ਚਾਹੋਗੇ, ਜਿਸ ਤਰ੍ਹਾਂ ਇਸ ਘਰ ਦੇ ਵਿੱਚ ਆਏ ਹੋ ਤੁਸੀਂ, ਇਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬਸ ਇਹੀ ਕਹਿਣਾ ਚਾਹੂੰਗਾ ਵੀ ਜਿਹੜਾ ਆਪਾਂ ਆਪਣਾ ਸਾਫ਼ ਸਫਾਈ ਦਾ ਖਿਆਲ ਰੱਖੋ, ਚੀਜ਼ਾਂ ਢੱਕ ਢੱਕ ਕੇ ਰੱਖੋ, ਬਾਹਰ ਵਾਲੀਆਂ ਚੀਜ਼ਾਂ ਦਾ ਜਿਹੜੀ ਵਰਤੋਂ ਹੈ ਅਹ ਨਾ ਕਰੋ, ਆਪਣੇ ਘਰ ਬਣੀਆਂ ਹੋਈਆਂ ਚੀਜ਼ਾਂ ਅਹ ਵਰਤੋਂ ਕਰੋ ਤੇ ਕਲੋਰੀਨ ਦੀ ਪ੍ਰੋਪਰ ਮਾਤਰਾ ਨਾਲ ਪਾਣੀ 'ਚ ਯੂਜ਼ ਕਰਕੇ ਉਹ ਉਹ ਜਿਹੜਾ ਪਾਣੀ ਹੈ ਉਹਦਾ ਸੇਵਨ ਕਰੋ।
ਬਿਲਕੁਲ, ਹੁਣ ਅਗਲੇ ਘਰ ਦੇ ਵਿੱਚ ਚੱਲਦੇ ਹਾਂ ਤਾਂ ਅਗਲੇ ਘਰ ਦੇ ਵਿੱਚ ਵੀ ਜਿਹੜੇ ਸੈਂਪਲ ਨੇ ਉਹ ਲਏ ਜਾਣਗੇ। ਜਿਸ ਤਰ੍ਹਾਂ ਇਸ ਘਰ ਦੇ ਵਿੱਚੋਂ ਜਿਹੜਾ ਪੀਣ ਵਾਲਾ ਪਾਣੀ ਸੀਗਾ ਉਸ ਦੇ ਸੈਂਪਲ ਜਿਹੜੇ ਕਲੈਕਟ ਕੀਤੇ ਗਏ ਨੇ, ਤਾਂ ਹੁਣ ਅਗਲੇ ਘਰ ਦੇ ਵਿੱਚ ਜਿਹੜੇ ਸੈਂਪਲ ਨੇ ਉਹ ਲਏ ਜਾਣੇ ਨੇ, ਤਾਂ ਉਸ ਦੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਸ ਤਰ੍ਹਾਂ ਲਗਾਤਾਰ ਇਸ ਇਲਾਕੇ ਦੇ ਵਿੱਚ ਜਿਹੜੇ ਸੈਂਪਲ ਨੇ ਉਹ ਭਰੇ ਜਾ ਰਹੇ ਨੇ, ਤਾਂ ਉਸ ਨੂੰ ਲੈ ਕੇ ਕਹਿ ਸਕਦੇ ਹਾਂ ਕਿ ਕਾਫੀ ਜਾਗਰੂਕ ਜਿਹੜਾ ਲੋਕਾਂ ਨੂੰ ਉਹ ਕੀਤਾ ਜਾ ਰਿਹਾ। ਜਿਸ ਤਰ੍ਹਾਂ ਸਿਹਤਮੰਦ ਪੰਜਾਬ ਬਣਾਉਣ ਦੀ ਜਿਹੜੀ ਗੱਲ ਪੰਜਾਬ ਦੇ ਮੁੱਖ ਮੰਤਰੀ ਨੇ ਕਹੀ ਸੀਗੀ, ਤਾਂ ਅੱਜ ਕਹਿ ਸਕਦੇ ਹਾਂ ਕਿ ਇਹ ਸੈਂਪਲ ਜਿਹੜੇ ਨੇ ਕਲੈਕਟ ਕੀਤੇ ਜਾ ਰਹੇ ਨੇ। ਬਾਹਰ ਬਾਹਰ ਬਾਹਰ, ਇੱਕ ਮਿੰਟ, ਇੱਕ ਮਿੰਟ ਰੋਕ ਲਓ। ਤੇ ਬਿਲਕੁਲ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਅੱਜ ਇਸ ਇਲਾਕੇ ਦੇ ਵਿੱਚ ਜਿੱਥੇ ਸੈਂਪਲ ਜਿਹੜੇ ਨੇ ਕਲੈਕਟ ਕੀਤੇ ਜਾ ਰਹੇ ਨੇ, ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਘਰ ਘਰ ਜਾ ਕੇ, ਤਾਂ ਡਾਕਟਰ ਸੰਜੇ ਗੋਇਲ ਜਿਹੜੇ ਨੇ ਉਹ ਖੁਦ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਹੋਏ ਨੇ, ਤਾਂ ਵੱਖ-ਵੱਖ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਜਾਗਰੂਕ ਕਰ ਰਹੇ ਨੇ ਅਤੇ ਉਹਨਾਂ ਨੂੰ ਜਿਹੜੀਆਂ ਮੈਡੀਸਿਨ ਨੇ ਉਹ ਵੀ ਦਿੰਦੇ ਹੋਏ ਨਜ਼ਰ ਆ ਰਹੇ ਨੇ, ਜਾਂ ਫਿਰ ਪਾਣੀ ਦੇ ਵਿੱਚ ਮਿਲਾ ਕੇ ਪੀਣ ਵਾਲੀਆਂ ਜਿਹੜੀ ਗੋਲੀਆਂ ਨੇ ਉਹ ਵੰਡਦੇ ਹੋਏ ਨਜ਼ਰ ਆ ਰਹੇ ਨੇ। ਸਰ, ਜਿਸ ਤਰ੍ਹਾਂ ਗੋਲੀਆਂ ਦੇ ਰਹੇ ਹੋ ਇਲਾਕੇ ਦੇ ਵਿੱਚ, ਹਨਾ, ਕਿੰਨੇ ਕੁ ਘਰਾਂ ਦੇ ਵਿੱਚ ਹੁਣ ਤੱਕ ਜਿਹੜੇ ਇੱਥੇ ਕੇਸ ਸੀਗੇ ਇਸ ਇਲਾਕੇ ਦੇ, ਜਿਹੜੇ ਆਪਾਂ ਗੱਲ ਕਰ ਲਈ ਜਿਸ ਇਲਾਕੇ ਦੇ ਵਿੱਚ ਆਪਾਂ ਖੜੇ ਹਾਂ ਹੁਣ ਤੱਕ ਆਏ ਹਾਂ, ਇਸ ਇਲਾਕੇ ਦੇ
ਟੋਟਲ ਬੱਤੀ ਕੇਸ ਆਏ ਨੇ ਇਸ ਕੱਲ ਕੱਲ ਦੇ ਵੀ ਤੇ ਅੱਜ ਦੇ ਵੀ ਵਿੱਚ ਟੋਟਲ ਜਿਹੜਾ ਹੈਗਾ।
ਜਿਹੜਾ ਇਹ ਘਰ ਸੀਗਾ ਸਰ, ਇੱਥੇ ਕਿੰਨੇ ਕੁ ਕੇਸ ਸੀਗੇ ਜਿੱਥੇ ਹੁਣ ਆਪਾਂ ਸੈਂਪਲ ਲਏ ਆ?
ਇੱਕ ਕੇਸ ਸੀਗਾ ਇੱਥੇ, ਹਾਂ ਠੀਕ ਹੈ, ਅੰਡਰ ਕੰਟਰੋਲ ਠੀਕ ਹੈ।
ਇੱਕ ਕੇਸ। ਜ਼ਿਆਦਾਤਰ ਸਰ ਲੱਛਣ ਕੀ ਸਾਹਮਣੇ ਆਏ ਨੇ, ਜਿਸ ਤਰ੍ਹਾਂ ਕਾਰਨ ਕੀ ਬਣੇ ਨੇ ਸਭ ਤੋਂ ਜ਼ਿਆਦਾ?
ਅਹ ਜ਼ਿਆਦਾ ਕਾਰਨ ਜਿਹੜਾ ਹੈਗਾ ਥੋੜਾ ਪਾਣੀ ਦਾ ਜਿਹੜਾ ਹੈਗਾ ਉਹ ਮਿਕਸਿੰਗ ਲੱਗ ਰਹੀ ਹੈ ਸਾਨੂੰ। ਪਾਣੀ ਦੇ ਅਸੀਂ ਸੈਂਪਲ ਲਿੱਤੇ ਨੇ, ਉਹ ਟੈਸਟ ਕਰਾਵਾਂਗੇ, ਉਸ ਤੋਂ ਬਾਅਦ ਪਤਾ ਚੱਲੂਗਾ। ਹਾਲੇ ਫਾਰ the timing ਅਸੀਂ ਲੋਕਾਂ ਨੂੰ ਸਲਾਹ ਦੇ ਰਹੇ ਹਾਂ ਵੀ ਸਾਫ਼ ਸਫਾਈ ਦਾ ਖਿਆਲ ਰੱਖੋ, ਆਪਣੇ ਵਾਰ-ਵਾਰ ਹੱਥ ਧੋਵੋ ਤੇ ਜਿਹੜਾ ਪਾਣੀ ਹੈਗਾ ਉਹ <clears throat> ਜਿਵੇਂ ਅਸੀਂ ਕਲੋਰੀਨ ਟੈਬਲੇਟਸ ਵੰਡ ਰਹੇ ਹਾਂ ਉਹਨਾਂ ਦਾ ਜਿਵੇਂ ਅਸੀਂ ਦੱਸ ਰਹੇ ਹਾਂ ਉਸ ਤਰੀਕੇ ਨਾਲ ਉਹਨੂੰ ਯੂਜ਼ ਕਰੋ ਤੇ ਬਾਹਰ ਵਾਲੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਉਹਨਾਂ ਦੀ ਵਰਤੋਂ ਤੋਂ ਪਰਹੇਜ਼ ਕਰੋ। ਘਰ 'ਚ ਬਣਿਆ ਹੋਇਆ ਸਮਾਨ ਹੀ ਖਾਓ ਤੇ ਜਦੋਂ ਸਮਾਨ ਬਣ ਜਾਂਦਾ ਉਹਨੂੰ ਢੱਕ ਕੇ ਰੱਖਿਆ ਜਾਵੇ ਮੱਖੀ ਮੱਛਰਾਂ ਤੋਂ। ਇਸ ਕਰਕੇ ਇਸ ਤਰ੍ਹਾਂ ਜਿਹੜਾ ਹੈਗਾ ਅਹ, ਬਿਮਾਰੀ ਦਾ ਬਚਾਅ ਵੀ ਹੋ ਸਕਦਾ ਤੇ ਇਲਾਜ ਵੀ।
ਲੋਕਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਉਰੇ ਇਲਾਕੇ ਦੇ ਵਿੱਚ?
ਪੂਰਨ ਸਹਿਯੋਗ ਹੈ। ਲੋਕ ਹਾਂ ਆ ਕੇ ਸਾਨੂੰ ਅਗਾਂਹ ਹੋ ਕੇ ਦੱਸ ਵੀ ਰਹੇ ਨੇ ਅਹ, ਵੀ ਸਾਨੂੰ ਪ੍ਰੋਬਲਮ ਹੈਗੀ ਹੈ ਤੇ ਪੂਰੀ ਸਹਿਯੋਗ ਵੀ ਪੂਰਾ ਦੇ ਰਹੇ।
ਹੁਣ ਸਰ ਅੱਗੇ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਜਾਣਾ ਜਿਸ ਤਰ੍ਹਾਂ ਸੈਂਪਲ ਭਰਨੇ ਆ?
ਐਕਚੁਅਲੀ ਜਿੱਥੇ ਵੀ ਸਾਨੂੰ ਇਹ ਪ੍ਰੋਬਲਮ ਪਤਾ ਲੱਗਦੀ ਹੈ, ਅਸੀਂ ਉੱਥੇ ਜਾ ਕੇ ਇਹਨਾਂ ਦੀ ਸੈਂਪਲਿੰਗ ਕਰਦੇ ਹਾਂ। ਅਦਰਵਾਈਜ਼ ਅਸੀਂ ਰੂਟੀਨ ਦੇ ਵਿੱਚ ਜਿਹੜੇ ਪਿਛਲੇ ਟਾਈਮ ਦੇ ਵਿੱਚ ਹਾਈ ਰਿਸਕ ਏਰੀਆਜ਼ ਰਹੇ ਹੁੰਦੇ ਨੇ, ਜਿੱਥੇ ਇਹ ਪ੍ਰੋਬਲਮ ਜਿਹੜੀ ਹੈਗੀ ਹੈ ਰਹੀ ਹੁੰਦੀ ਹੈ, ਉਹ ਏਰੀਆਜ਼ ਦੇ ਅਸੀਂ ਸੈਂਪਲ ਰੈਗੂਲਰ ਤਰੀਕੇ ਨਾਲ ਭਰਦੇ ਰਹਿੰਦੇ ਹਾਂ। ਜੇ ਕੋਈ ਸੈਂਪਲ ਉਹਦਾ ਫੇਲ ਆਉਂਦਾ ਅ, ਜਾਂ ਕਿਸੇ ਕਿਸਮ ਦੀ ਪ੍ਰੋਬਲਮ ਆਉਂਦੀ ਹੈ, ਤਾਂ ਅਸੀਂ ਕੰਸਰਨਡ ਡਿਪਾਰਟਮੈਂਟ ਨੂੰ ਲਿਖ ਕੇ ਉਹ ਜਿਹੜੀ ਪ੍ਰੋਬਲਮ ਹੈ ਉਹਨੂੰ ਠੀਕ ਕਰਵਾ।
ਬਿਲਕੁਲ, ਬਹੁਤ ਸ਼ੁਕਰੀਆ। ਤਾਂ ਇਹ ਤਸਵੀਰ ਤੁਸੀਂ ਦੇਖੀ ਹੈ, ਤਾਂ ਪੂਰੀ ਟੀਮ ਜਿਹੜੀ ਹੈ ਸਿਹਤ ਵਿਭਾਗ ਦੀ ਉਹ ਇੱਥੇ ਪਹੁੰਚੀ ਸੀਗੀ। ਅੱਜ ਸੈਂਪਲ ਜਿਹੜੇ ਨੇ ਲਏ ਗਏ ਨੇ ਅਤੇ ਲੋਕਾਂ ਨੂੰ ਜਿਹੜਾ ਜਾਗਰੂਕਤਾ ਹੈ ਉਹ ਕੀਤਾ ਗਿਆ। ਇਸ ਘਰ ਦੇ ਵਿੱਚ ਵੀ ਸੈਂਪਲ ਭਰੇ ਗਏ ਸੀਗੇ, ਇਸ ਘਰ ਦੇ ਵਿੱਚੋਂ ਵੀ ਇੱਕ ਕੇਸ ਸਾਹਮਣੇ ਆਇਆ ਸੀਗਾ, ਜਿਸ ਤੋਂ ਬਾਅਦ ਸੈਂਪਲ ਲਏ ਗਏ ਸੀਗੇ। ਤਾਂ ਸੈਂਪਲ ਕਹਿ ਸਕਦੇ ਹਾਂ ਕਿ ਹਰ ਇੱਕ ਇਲਾਕੇ ਦੇ ਵਿੱਚ ਭਰੇ ਜਾ ਰਹੇ ਨੇ। ਤਾਂ ਲੋਕਾਂ ਨਾਲ ਗੱਲਬਾਤ ਵੀ ਕਰ ਲੈਂਦੇ ਹਾਂ, ਕਿਸ ਤਰ੍ਹਾਂ ਦਾ ਮਤਲਬ ਸਹਿਯੋਗ ਮਿਲ ਰਿਹਾ ਸਿਹਤ ਵਿਭਾਗ ਦਾ, ਜਿਸ ਤਰ੍ਹਾਂ ਆ ਰਹੇ ਨੇ ਇਲਾਕਿਆਂ ਦੇ ਵਿੱਚ, ਵਧੀਆ ਲੱਗ ਰਿਹਾ?
ਹਾਂਜੀ, ਬਹੁਤ ਵਧੀਆ ਲੱਗ ਰਿਹਾ ਜੀ।
ਇਸ ਤਰ੍ਹਾਂ ਗੋਲੀ ਵਗੈਰਾ ਵੀ ਦਿੱਤੀ ਸੀ ਕਿ ਪਾਣੀ ਦੇ ਵਿੱਚ ਮਿਲਾ ਕੇ ਪੀਣ ਵਾਲੀ ਹੈ ਨਾ?
ਹਾਂਜੀ ਜੀ। ਮੋਟਰ 'ਚ ਪਾਣੀ 'ਚ ਪਾਉਂਦੇ ਹਾਂ ਜੀ, ਇੱਕ ਬੱਟੀ ਪਾਉਂਦੇ ਹਾਂ ਜੀ, ਵੀਹ ਲੀਟਰ ਪਾਣੀ। ਹਾਂਜੀ, ਵਧੀਆ ਲੱਗ ਰਿਹਾ ਜੀ।
ਤੁਹਾਡੇ ਘਰ ਦੇ ਵਿੱਚ ਉਹ ਕਿਸ ਨੂੰ ਹੋਈ ਸੀਗੀ ਡਾਇਰੀਆ?
ਘਰ ਵਾਲੇ ਵੀ। ਹੁਣ ਤਾਂ ਠੀਕ ਨੇ।
ਹੁਣ ਠੀਕ ਨੇ?
ਹਾਂਜੀ, ਬਹੁਤ ਵਧੀਆ ਠੀਕ ਨੇ ਜੀ।
ਡਾਕਟਰ ਵਧੀਆ ਕਰ ਰਹੇ ਨੇ ਸਾਰਾ ਕੁਝ?
ਹਾਂਜੀ, ਬਹੁਤ ਵਧੀਆ ਕਰ ਰਹੇ ਨੇ ਜੀ।
ਤੇ ਬਿਲਕੁਲ ਤੁਸੀਂ ਇਹ ਲੋਕਾਂ ਦੀ ਗੱਲਬਾਤ ਵੀ ਸੁਣੀ ਹੈ। ਲੋਕਾਂ ਦਾ ਕਹਿਣਾ ਹੈ ਕਿ ਸਿਹਤ ਵਿਭਾਗ ਜਿਹੜਾ ਹੈ ਬਹੁਤ ਵਧੀਆ ਕੰਮ ਕਰ ਰਿਹਾ, ਇਲਾਕਿਆਂ ਦੇ ਵਿੱਚ ਪਹੁੰਚ ਰਿਹਾ ਤੇ ਇਲਾਕਿਆਂ ਦੇ ਵਿੱਚ ਪਹੁੰਚ ਕੇ ਜਿਹੜੇ ਸੈਂਪਲ ਨੇ ਉਹ ਲਏ ਜਾ ਰਹੇ ਨੇ ਅਤੇ ਲੋਕਾਂ ਨੂੰ ਜਿਹੜਾ ਇੱਥੇ ਪੀਣ ਵਾਲੇ ਪਾਣੀ ਦੇ ਵਿੱਚ ਮਿਲਾ ਕੇ ਜਿਹੜੀਆਂ ਗੋਲੀਆਂ ਨੇ ਉਹ ਵੀ ਦਿੱਤੀਆਂ ਜਾ ਰਹੀਆਂ ਨੇ। ਇਸ ਪਾਸੇ ਦੇਖੋਗੇ ਤਸਵੀਰ ਕਿ ਪੂਰੇ ਇਲਾਕੇ ਦੇ ਵਿੱਚ ਜਿਹੜੀ ਇਹ ਸਿਹਤ ਵਿਭਾਗ ਦੀ ਟੀਮ ਹੈ ਉਹ ਇੱਥੇ ਸੈਂਪਲ ਕਲੈਕਟ ਕਰ ਰਹੀ ਹੈ ਤੇ ਲੋਕਾਂ ਦੇ ਨਾਲ ਜਿਹੜੀ ਹੈ ਗੱਲਬਾਤ ਇੱਥੇ ਕੀਤੀ ਜਾ ਰਹੀ ਹੈ। ਤਾਂ ਵੱਖ-ਵੱਖ ਘਰਾਂ ਦੇ ਵਿੱਚ ਜਾ ਕੇ ਇੱਥੇ ਸੈਂਪਲ ਲਏ ਗਏ ਸੀਗੇ, ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਗਈ। ਇਸ ਘਰ ਦੇ ਵਿੱਚ ਵੀ ਗਏ ਸੀਗੇ, ਇਸ ਘਰ ਦੇ ਵਿੱਚ ਵੀ ਜਿਹੜੇ ਸੈਂਪਲ ਨੇ ਉਹ ਕਲੈਕਟ ਕੀਤੇ ਗਏ ਸੀ। ਕਿ ਡਾਕਟਰ ਸਮਿਤ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਲਗਾਤਾਰ ਇਲਾਕਿਆਂ ਦੇ ਵਿੱਚ ਜਾਂਦੇ ਹੋਏ ਨਜ਼ਰ ਆਉਂਦੇ ਨੇ। ਡਾਕਟਰ ਸਾਹਿਬ, ਲੋਕਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਸਭ ਤੋਂ ਪਹਿਲਾਂ ਤਾਂ?
ਪਬਲਿਕ ਤਾਂ ਦੱਸ ਰਹੀ ਆ ਆਪਾਂ ਕਿ ਸਾਨੂੰ ਪਤਾ ਵੀ ਇਨਫੋਰਮ ਇਨਫੋਰਮ ਵੀ ਕੀਤਾ ਇਹਨਾਂ ਨੇ, ਤੇ ਜਿਹੜਾ ਸਾਨੂੰ ਇਮੀਡੀਏਟਲੀ ਜਿਹੜੇ ਅ, ਇਲਾਕੇ ਦੇ ਪਤਵੰਤੇ ਸੱਜਣ ਨੇ ਕੁਝ, ਉਹ ਅੱਗੇ ਆ ਕੇ ਸਾਨੂੰ ਘਰਾਂ ਤੇ ਆਇਡੈਂਟੀਫਾਈ ਕਰਨ 'ਚ ਮਦਦ ਕੀਤੀ ਵੀ ਇੱਥੇ ਪ੍ਰੋਬਲਮ ਆਈ ਹੈ। ਅਸੀਂ ਕੱਲ ਡੀਮਾਰਕੇਟ ਕੀਤੀਆਂ ਗਲੀ ਨੰਬਰ ਦਸ, ਤੇਰਾਂ, ਪੰਦਰਾਂ ਜਿਹੜੀ ਇਸ ਇਲਾਕੇ ਦੀ, ਤੇ ਸਾਹਮਣੇ ਅਮਨ ਬਾਗ ਐਕਸਟੈਂਸ਼ਨ ਦਾ ਏਰੀਆ, ਉਹ ਵੀ ਪ੍ਰਭਾਵਿਤ ਰਿਹਾ। ਸਪਲਾਈ ਲਾਈਨ ਸੇਮ ਹੈਗੀ ਹੈ ਜਿੱਥੇ ਜਿੱਥੇ, ਤੇ ਅਸੀਂ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੂੰ ਕੱਲ੍ਹ ਉਹ ਗਲੀਆਂ ਦਿਖਾ ਦਿੱਤੀਆਂ ਜਿੱਥੇ ਕਿ ਸਾਡੇ ਕੇਸ ਆਇਡੈਂਟੀਫਾਈ ਹੋਏ ਨੇ।
ਪਿਛਲੀ ਵਾਰ ਨਾਲੋਂ ਇਸ ਵਾਰ ਕਿੰਨਾ ਕੁ ਮਤਲਬ ਜ਼ਿਆਦਾ ਲੱਗ ਰਿਹਾ ਜਾਂ ਘੱਟ ਹੈ ਪਿਛਲੀ ਵਾਰ ਨਾਲੋਂ?
ਦੋ ਸਾਲ ਪਹਿਲਾਂ ਵੀ ਇਹੀ ਇਲਾਕਾ ਪ੍ਰਭਾਵਿਤ ਹੋਇਆ ਸੀ, ਉਦੋਂ ਵੀ ਸਪਲਾਈ ਲਾਈਨ 'ਚ ਦਿੱਕਤ ਆਈ ਸੀ, ਤੇ ਲੇਕਿਨ ਹੁਣ ਇਸ ਵਾਰ ਗਿਣਤੀ ਇੰਨੀ ਵੱਡੀ ਨਹੀਂ ਹੈਗੀ। ਪਿਛਲੀ ਵਾਰ ਦੋ ਸੌ ਤੋਂ ਵੱਧ ਸਾਡੇ ਕੋਲ ਮਰੀਜ਼ ਸੀਗੇ, ਤੇ ਲੇਕਿਨ ਇਸ ਵਾਰ ਅ, ਹਾਲੇ ਤੱਕ ਬੱਤੀ ਕੇਸ ਹੀ ਨੇ ਤੇ ਕਾਫੀ ਹੱਦ ਤੱਕ ਮਤਲਬ ਕੰਟਰੋਲ ਸਿਚੁਏਸ਼ਨ ਹੈ। ਐਸੀ ਕੋਈ ਮਤਲਬ ਜ਼ਿਆਦਾ ਸੀਰੀਅਸ ਪੇਸ਼ੈਂਟ ਨਹੀਂ ਹੈਗੇ। ਜਿਹੜੇ ਅ, ਜਿਨ੍ਹਾਂ ਨੂੰ ਦਾਖਲ ਕਰਨ ਦੀ ਲੋੜ ਸੀ, ਉਹ ਇਲਾਜ ਯੋਗ ਹੈ ਨੇ। ਉਹ ਪੰਜ ਮਰੀਜ਼ ਸਾਡੇ ਅ, ਹਸਪਤਾਲ 'ਚ ਨੇ।
ਇਸ ਦੇ ਲਈ ਕੋਈ ਅਲੱਗ ਵਾਰਡ ਵੀ ਬਣਾਇਆ ਗਿਆ, ਜਿਸ ਤਰ੍ਹਾਂ ਮਾਤਾ ਕੌਸ਼ੱਲਿਆ ਦੀ ਗੱਲ ਕਰ ਲਈਏ ਚਾਹੇ ਰਜਿੰਦਰਾ ਦੀ ਗੱਲ ਕਰ ਲਈਏ?
ਇਹ ਡੈਡੀਕੇਟਿਡ ਵਾਰਡ ਅਲੱਗ ਤੋਂ ਲੋੜ ਨਹੀਂ ਪੈਂਦੀ, ਕਿਉਂਕਿ ਇਹ ਕੋਈ ਅ, ਆਪਸ 'ਚ ਫੈਲਣ ਵਾਲੀ ਬਿਮਾਰੀ ਨਹੀਂ ਹੈਗੀ ਇਸ ਕਰਕੇ। ਲੇਕਿਨ ਮਰੀਜ਼ਾਂ ਨੂੰ ਪੂਰਨ ਮਤਲਬ ਉੱਥੇ ਟ੍ਰੀਟਮੈਂਟ ਮਿਲ ਜਾਏ, ਉਹਨਾਂ ਦਾ ਪ੍ਰਬੰਧ ਪ੍ਰਬੰਧ ਪੂਰੇ ਨੇ। ਉਹਨਾਂ ਲਈ ਜਿਹੜੇ ਸਮਾਨ ਚਾਹੀਦਾ, ਆਈਵੀ ਲਾਈਨ ਚਾਹੀਦੀ ਹੈ, ਡ੍ਰਿਪ ਚਾਹੀਦੀ ਹੈ, ਉਹ ਸਾਰਾ ਕੁਝ ਪੂਰਾ।
ਇਸ ਦੇ ਨਾਲ ਨਾਲ ਦੇਖਣ ਨੂੰ ਮਿਲ ਰਿਹਾ ਜਿੱਥੇ ਜਿੱਥੇ ਜਾ ਰਹੇ ਹਾਂ ਆਪਾਂ ਨਾ, ਲੋਕਾਂ ਦੇ ਘਰਾਂ ਦੇ ਵਿੱਚ ਇੱਕ ਕਾਈ ਜੰਮੀ ਹੋਈ ਨਜ਼ਰ ਆ ਰਹੀ ਸਭ ਤੋਂ ਜ਼ਿਆਦਾ ਤਾਂ, ਕਿਉਂਕਿ ਇਹ ਇਲਾਕੇ ਕਾਫੀ ਗਰੀਬ ਪਰਿਵਾਰਾਂ ਵਾਲੇ ਇਲਾਕੇ ਨੇ, ਇਹਨਾਂ ਥਾਵਾਂ ਦੇ ਉੱਪਰ ਪਾਣੀ ਵੀ ਇਕੱਠਾ ਹੋਇਆ ਨਜ਼ਰ ਆ ਰਿਹਾ ਨਾ, ਇਸ ਇਹ ਵੀ ਕਾਰਨ ਹੋ ਸਕਦਾ ਇਸਦਾ?
ਨਹੀਂ, ਇੱਥੇ ਅਹ, ਮਤਲਬ ਜਿ- ਜਿੱਥੇ ਲੋਕਾਂ ਨੇ ਨਾ ਆਪਣੇ ਆਪ ਕੁਝ ਇਲੀਗਲ ਕਨੈਕਸ਼ਨਸ ਵੀ ਜੋੜੇ ਹੋਏ ਹੁੰਦੇ ਨੇ, ਉਹਦੇ ਪਾਣੀ ਦੇ ਤੁਸੀਂ ਦੇਖਿਆ ਕਿ ਟੈਪ ਦਾ ਤਰੀਕਾ ਕੋਈ ਟੂਟੀ ਪਰਕੀ ਨਹੀਂ ਲੱਗੀ ਹੁੰਦੀ, ਉਹ ਪਾਈਪ ਲਾ ਕੇ ਛੱਡ ਦਿੱਤਾ ਜਾਂਦਾ ਵਿੱਚ ਤੇ ਉਹ ਪਾਣੀ ਜਦੋਂ ਟੁੱਲੂ ਪੰਪ ਚਲਾਉਂਦੇ ਨੇ ਵਾਪਸ ਖਿੱਚ ਜਾਂ ਖਿੱਚਿਆ ਜਾਂਦਾ। ਇਸ ਕਰਕੇ ਮਨਾ ਕਰ ਰਹੇ ਲੋਕਾਂ ਨੂੰ ਕਿ ਉਹ ਜਿਹੜੇ ਪਾਈਪਲਾਈਨ ਠੀਕ ਹੋਵੇ ਤਾਂ ਕਿ ਉਸ 'ਚ ਲੀਕੇਜ ਨਾ ਹੋਵੇ ਤੇ ਨਾ ਹੀ ਆਪਣੇ ਉਹ ਪਾਣੀ ਗੰਦਲਾ ਹੋਵੇ ਉਸ ਕਾਰਨ। ਸੋ ਲੋਕਾਂ ਨੂੰ ਵੀ ਇਹਤਿਆਤ ਵਰਤਣਾ ਚਾਹੀਦਾ ਕਿ ਲੀਕੇਜ ਦੀ ਇਸ਼ੂ ਜੇਕਰ ਕੋਈ ਹੈਗਾ, ਉਹ ਠੀਕ ਕਰਵਾ ਲਓ ਤਾਂ ਕਿ ਹੋਰ ਅੱਗੇ ਬਿਮਾਰੀ ਨਾ ਫੈਲੇ, ਲੀਕੇਜ ਕਾਰਨ ਅੱਗੇ ਨਾ ਫੈਲੇ ਕੋਈ।
ਹੁਣ ਤੱਕ ਕਿੰਨੇ ਕੁ ਸੈਂਪਲ ਜਿਹੜੇ ਕਲੈਕਟ ਕੀਤੇ ਗਏ ਨੇ ਵੱਖ-ਵੱਖ ਇਲਾਕਿਆਂ ਦੇ, ਜਿਹੜੇ ਕੈ- ਕੀਤੇ ਗਏ ਨੇ ਜਿਹੜੇ ਕਲੈਕਟ, ਜਿਸ ਤਰ੍ਹਾਂ ਕਹਿ ਰਹੇ ਬੱਤੀ ਪੇਸ਼ੈਂਟ ਆ ਗਏ, ਹੁਣ ਤੱਕ ਕਿੰਨੇ ਕੁ ਕਨੈ- ਉਹ ਲਿੱਤੇ ਗਏ ਸੈਂਪਲ?
ਜਿਹੜੇ ਪ੍ਰਭਾਵਿਤ ਘਰ ਸੀਗੇ, ਕੱਲ ਇਸ ਝੀਲ ਇਲਾਕੇ ਦੇ ਵਿੱਚ ਨੌਂ ਸੈਂਪਲ ਲਏ ਗਏ, ਬਾਕੀ ਪਾਤੜਾਂ ਚੋਂ ਸੱਤ ਅਲੱਗ ਸੈਂਪਲ ਲਏ ਗਏ। ਉਸ ਤੋਂ ਪਹਿਲਾਂ ਅਸੀਂ ਜਿਹੜਾ ਮਹਿੰਦਰਾ ਕਲੋਨੀ ਅਫੈਕਟ ਹੋਇਆ ਸੀਗਾ, ਉੱਥੋਂ ਵੀ ਛੇ ਸੈਂਪਲ ਲਏ ਸੀਗੇ। ਸੋ ਉਹ ਸਾਰਿਆਂ ਦੀ ਰਿਪੋਰਟ ਆ ਜਾਏਗੀ। ਇਹ ਇਹ ਸੈਂਪਲ ਜਿਹੜੇ ਕੱਲ ਕਲੈਕਟ ਹੋਏ ਆ, ਉਹ ਅੱਜ ਭੇਜੇ ਗਏ ਆ, ਇਹਨਾਂ ਨੂੰ ਦੋ ਦਿਨ ਦਾ ਸਮਾਂ ਲੱਗੇਗਾ।
ਲੋਕਾਂ ਨੂੰ ਕੀ ਸਲਾਹ ਦੇਣਾ ਚਾਹੋਗੇ?
ਲੋਕਾਂ ਨੂੰ ਇਹਤਿਆਤ ਤੁਹਾਨੂੰ ਦੱਸ ਦਿੱਤਾ ਗਿਆ ਹੈ ਕਿ ਅਹ, ਵੀ ਜਦ ਤੱਕ ਇਹ ਆਊਟ- ਦਿੱਕਤ ਚੱਲ ਰਹੀ ਹੈ ਤਦ ਤੱਕ ਤਾਂ ਤੁਸੀਂ ਪਾਣੀ ਦਾ ਜਿਹੜਾ ਪੀਣ ਵਾਲੇ ਪਾਣੀ ਖਾਸ ਤੌਰ ਤੇ ਉਹਦਾ ਧਿਆਨ ਦਿਓ। ਉਹ ਤੁਹਾਨੂੰ ਜਿਵੇਂ ਪਹਿਲਾਂ ਦੱਸਿਆ ਵੀ ਕਲੋਰੀਨ ਕਲੋਰੀਨ ਗੋਲੀਆਂ ਵੰਡੀਆਂ ਗਈਆਂ, ਡਿਸਇਨਫੈਕਟ ਕਰਕੇ ਕਲੋਰੀਨ ਗੋਲੀ ਗੋਲੀ ਪਾ ਕੇ ਜਾਂ ਫਿਰ ਬੋਇਲ ਕਰਕੇ ਪੰਦਰਾਂ ਮਿੰਟ ਦੇ ਲਈ ਪਾਣੀ ਨੂੰ, ਉਸ ਤੋਂ ਬਾਅਦ ਹੀ ਪੀਣ ਲਈ ਇਸਤੇਮਾਲ ਕਰੋ। ਆਲਟਰਨੇਟ ਵਾਟਰ ਸਪਲਾਈ ਲਈ ਕਾਰਪੋਰੇਸ਼ਨ ਨੂੰ ਕਿਹਾ ਗਿਆ।
ਬਿਲਕੁਲ, ਤਾਂ ਲੋਕਾਂ ਨੂੰ ਇਹਤਿਆਤ ਵਰਤਣ ਦੀ ਜ਼ਰੂਰਤ ਹੈ ਕਿਉਂਕਿ ਜਿਹੜਾ ਇਹ ਇਲਾਕੇ ਦੇ ਵਿੱਚ ਸਭ ਤੋਂ ਵੱਧ ਕੇਸ ਪਾਏ ਗਏ ਨੇ, ਬੱਤੀ ਦੇ ਕਰੀਬ ਜਿਹੜੇ ਇੱਥੇ ਮਰੀਜ਼ ਪਾਏ ਗਏ ਸੀਗੇ, ਤਾਂ ਉਸ ਤੋਂ ਬਾਅਦ ਇਲਾਕੇ ਦੇ ਵਿੱਚ ਜਿਹੜੇ ਅ, ਕਹਿ ਸਕਦੇ ਹਾਂ ਸੈਂਪਲ ਜਿਹੜੇ ਨੇ ਉਹ ਭਰ ਕੇ ਲੈ ਕੇ ਗਏ ਨੇ ਸਿਹਤ ਵਿਭਾਗ ਵਾਲੇ। ਤਾਂ ਡਾਕਟਰ ਸੰਜੇ ਗੋਇਲ, ਸਿਵਲ ਸਰਜਨ ਪਟਿਆਲਾ ਜਿਹੜੇ ਨੇ, ਨਾਲ ਡਾਕਟਰ ਸਮਿਤ ਸੀਗੇ ਉਹਨਾਂ ਦੇ, ਤਾਂ ਪੂਰੀ ਟੀਮ ਜਿਹੜੀ ਇਸ ਇਲਾਕੇ ਦੇ ਵਿੱਚ ਪਹੁੰਚੀ ਸੀਗੀ। ਇਲਾਕੇ ਦੇ ਵਿੱਚ ਪਹੁੰਚ ਕੇ ਲੋਕਾਂ ਨਾਲ ਗੱਲਬਾਤ ਕੀਤੀ ਗਈ ਅਤੇ ਉਹਨਾਂ ਤੋਂ ਪੁੱਛਿਆ ਗਿਆ ਕਿ ਤੁਹਾਨੂੰ ਕੋਈ ਮੁਸੀਬਤ ਤਾਂ ਨਹੀਂ ਆ ਰਹੀ ਪੀਣ ਵਾਲੇ ਪਾਣੀ ਦੇ ਵਿੱਚ ਜਾਂ ਫਿਰ ਕੋਈ ਘਰ ਦੇ ਵਿੱਚ ਕੋਈ ਬਿਮਾਰ ਤਾਂ ਨਹੀਂ ਹੈਗਾ। ਤਾਂ ਉਹ ਸਾਰੀ ਗੱਲਬਾਤ ਜਿਹੜੀ ਇੱਥੇ ਪਹੁੰਚ ਕੇ ਕੀਤੀ ਗਈ ਹੈ ਤੇ ਲੋਕਾਂ ਨੂੰ ਜਿਹੜੀ ਜਾਗਰੂਕ ਕੀਤਾ ਗਿਆ, ਲੋਕਾਂ ਨੂੰ ਕਿਹਾ ਗਿਆ ਹੈ ਕਿ ਆਪਣੇ ਜਿਹੜਾ ਪੀਣ ਵਾਲਾ ਪਾਣੀ ਹੈ ਉਸ ਨੂੰ ਉਬਾਲ ਕੇ ਪੀਤਾ ਜਾਵੇ ਜਾਂ ਫਿਰ ਜਿਹੜੀਆਂ ਸਿਹਤ ਵਿਭਾਗ ਦੀ ਤਰਫ ਤੋਂ ਕਲੋਰੀਨ ਦੀ ਗੋਲੀਆਂ ਦਿੱਤੀਆਂ ਜਾ ਰਹੀਆਂ ਨੇ, ਉਸ ਗੋਲੀ ਨੂੰ ਜਿਹੜਾ ਪਾਣੀ ਦੇ ਵਿੱਚ ਮਿਲਾ ਕੇ ਤਾਂ ਪੀਤਾ ਜਾਵੇ, ਤਾਂ ਜੋ ਡਾਇਰੀਆ ਦੀ ਬਿਮਾਰੀ ਜਿਹੜੀ ਇਸ ਇਲਾਕੇ ਦੇ ਵਿੱਚ ਲਗਾਤਾਰ ਫੈਲ ਰਹੀ ਹੈ ਉਹ ਨਾ ਫੈਲੇ, ਕਿਉਂਕਿ ਪਿਛਲੀ ਵਾਰ ਵੀ ਸਭ ਤੋਂ ਵੱਧ ਇਸ ਇਲਾਕੇ ਦੇ ਵਿੱਚ ਕੇਸ ਆਏ ਸੀਗੇ, ਜਿਸ ਨੂੰ ਲੈ ਕੇ ਹੁਣ ਸਿਹਤ ਵਿਭਾਗ ਜਿਹੜਾ ਉਸ ਤੋਂ ਪਹਿਲਾਂ ਹੀ ਇਸ ਇਲਾਕੇ ਦੇ ਵਿੱਚ ਜਾਗਰੂਕਤਾ ਮੁਹਿੰਮ ਜਿਹੜਾ ਚਲਾਉਂਦਾ ਹੋਇਆ ਨਜ਼ਰ ਆ ਰਿਹਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।